ਸਬਜ਼ੀ ਮੰਡੀ ਵੱਲਾ ਉਹ ਜਗ੍ਹਾ ਜਿੱਥੋਂ ਪੂਰੇ ਸ਼ਹਿਰ ਨੂੰ ਸਬਜ਼ੀਆਂ ਤੇ ਫਲ ਸਪਲਾਈ ਕੀਤੇ ਜਾਂਦੇ ਹਨ। ਉਸ ਜਗ੍ਹਾ ਕਈ ਥਾਵਾਂ ਤੇ ਕੂੜੇ ਦੇ ਢੇਰ ਹਨ, ਗੰਦਾ ਪਾਣੀ ਖੜਾ ਹੈ, ਵੱਡੀ ਗਿਣਤੀ ਵਿੱਚ ਅਵਾਰਾ ਪਸ਼ੂ ਹਨ। ਜਦੋਂ Fastway ਦੀ ਨਿਊਜ਼ ਟੀਮ ਨੇ ਸਬਜ਼ੀ ਮੰਡੀ ਦਾ ਦੌਰਾ ਕੀਤਾ ਤਾਂ ਕਈ ਥਾਵਾਂ ਤੇ ਕੂੜੇ ਦੇ ਢੇਰ ਨਜ਼ਰ ਆਏ। ਲੋਕਾਂ ਤੇ ਦੁਕਾਨਦਾਰਾਂ ਦਾ ਆਖਣਾ ਹੈ ਕਿ ਗਰਮੀਆਂ ਦਾ ਮੌਸਮ ਸ਼ੁਰੂ ਹੋ ਰਿਹਾ ਹੈ, ਮੱਛਰਾਂ ਦੀ ਬਹੁਤਾਤ ਹੈ, ਮੰਡੀ ਵਿੱਚ ਕੱਚੀਆਂ ਸੜਕਾਂ ਹਨ, ਉਹਨਾਂ ਨੂੰ ਪੱਕਾ ਕੀਤਾ ਜਾਣਾ ਚਾਹੀਦਾ ਹੈ, ਕੂੜੇ ਦੀ ਸਫਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਇੱਕ ਵਧੀਆ ਮੰਡੀ ਬਣਾਈ ਜਾ ਸਕੇ।
ਵੇਖੋ ਜੀ, ਮੰਡੀ ਦੀ ਸਭ ਤੋਂ ਵੱਡੀ ਤੇ ਅਸੀਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਮੰਡੀ ਸਫਾਈ ਹੋ ਜਾਣੀ ਚਾਹੀਦੀ ਹੈ। ਸਫਾਈ ਦੀ ਪ੍ਰੋਬਲਮ ਇਹ ਆ ਵੀ ਸੜਕਾਂ ਜਿਹੜੀਆਂ ਜਗ੍ਹਾ ਕੱਚੀ ਇਹ ਉੱਚੀ ਹੋ ਜੇ, ਇਹਦਾ ਕਰਕੇ ਜ਼ਿਆਦਾ ਗੰਦ ਹੁੰਦਾ। ਜਦੋਂ ਮੀਂਹ ਪੈ ਜਾਂਦਾ ਥੋੜ੍ਹੀ ਗੱਲ ਹੋ ਜਾਂਦੀ ਆ। ਇੱਕ ਸਬਜ਼ੀ ਜਿਹੜੀ ਹੈ ਖੁਦ ਹੀ ਇੱਕ ਗੰਦ ਆ, ਜਿਹੜੀ ਗੋਭੀ ਖਰਾਬ ਹੋ ਗਈ, ਸਬਜ਼ੀ ਮੰਦੀ ਆ ਜਿਹੜੀ, ਉਹ ਸੁੱਟ ਦਿੰਦੇ ਪੱਤੇ ਪੁੱਤੇ ਪਾਲਕ ਦੇ, ਉਹਦਾ ਕਰਕੇ ਗੰਦ ਹੋ ਜਾਂਦੀ। ਅਸੀਂ ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਇਹਨੂੰ ਬਹੁਤ ਸਾਫ਼ ਸੁਥਰਾ ਚਾਹੀਦਾ। ਉੱਤੋਂ ਹੁਣ ਗਰਮੀਆਂ ਆ ਗਈਆਂ, ਮੱਛਰ ਮੁੱਛਰ ਬਹੁਤ ਜ਼ਿਆਦਾ ਹੋ ਜਾਣਾ। ਅੱਗੇ ਨਾਲੋਂ ਇਹ ਆ, ਜਦੋਂ ਦਾ ਚੇਅਰਮੈਨ ਸਾਹਿਬ ਬਲਜੀਤ ਸਿੰਘ ਰਿੰਕੂ ਬਹੁਤ ਕੰਮ ਕਰਦਾ, ਉਹ ਕਰੀਬ ਮੰਡੀ ਮੈਂ ਡੇਲੀ ਆਉਂਦਾ ਵੀ ਆ, ਸਫਾਈ ਸਫੂਈ ਦਾ ਤਾਂ ਕਾਫੀ ਅੱਗੇ ਨੂੰ ਉਹਨਾਂ ਸੁਧਾਰ ਕਰਾਇਆ ਵਾ। ਬਾਕੀ ਫੇਰ ਵੀ ਅਸੀਂ ਹੋਰ ਵੀ ਸਰ ਪੰਜਾਬ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਜਿਹੜੇ ਆ ਸੜਕਾਂ ਦੇ ਨੀਵਾਂ ਥਾਂ ਵਾ ਜਿਹੜਾ, ਉਹਨੂੰ ਪੂਰ ਕੇ ਉੱਚਾ ਕਰਕੇ ਤੇ ਜਿਹੜਾ ਸਾਫ਼ ਸੁਥਰਾ ਕੀਤਾ ਜਾਵੇ। ਮੰਡੀ ਵਾਲਿਆਂ ਨੇ ਦੀ ਮਜਬੂਰੀ, ਉਹਨਾਂ ਨੇ ਆਉਣਾ, ਜਿਹੜੇ ਬਾਹਰ ਦੇ ਲੋਕ ਆਣ ਕੇ ਡਰਦੇ, ਜਿਹੜੇ ਗੰਦ ਦਾ ਵੇਖ ਕੇ ਮੁੜ ਜਾਂਦੇ। ਫਿਰ ਔਜਲਾ ਜੀ ਨੇ ਮੀਟਿੰਗ ਕੀਤੀ ਸੀ ਉਦੋਂ ਵੀ ਸਾਰੇ ਸਟਾਫ ਸੀ, ਉਹਨਾਂ ਨੇ ਇਹੋ ਹੀ ਗੱਲ ਕਹੀ ਸੀ ਕਿ ਮੰਡੀ ਵਾਲ ਵੱਧ ਤੋਂ ਵੱਧ ਸਫਾਈ ਦਾ ਫੋਕਸ ਕਰੋ। ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਚਾਰ ਦੀਵਾਰੀ ਨਹੀਂ ਹੈਗੀ। ਚਾਰ ਦੀਵਾਰੀ ਜਿਹੜੀ ਉਹ ਨੀਵੀਂ ਹੋ ਗਈ ਆ, ਮੰਡੀ ਉੱਚੀ ਹੋ ਗਈ ਆ, ਲਾਗੇ ਸੜਕਾਂ ਛੁੜਕਾਂ ਬੰਦ ਕਰਕੇ। ਹੋਰ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਹਾਂ, ਸੈਂ- ਸੈਂਟਰ ਸਰਕਾਰ ਕੋ, ਪੰਜਾਬ ਸਰਕਾਰ ਕੋ, ਵੀ ਇੱਕ ਚਾਰ ਦੀਵਾਰੀ ਬਣਾ ਦਿੱਤੀ ਜਾਵੇ, ਇੱਕ ਜਿਹੜੇ ਨੀਵੇਂ ਥਾਂ ਉਹਨਾਂ ਨੂੰ ਉੱਚਾ ਕਰ ਦਿੱਤਾ ਜਾਵੇ, ਉਹਦੇ ਨਾਲ ਸਫਾਈ ਵਿਵਸਥਾ ਜਿਹੜੀ ਉਹ ਚੰਗੀ ਹੋ ਸਕੇ।
ਮੰਡੀ 'ਚ ਮੁਸ਼ਕਲਾਂ ਇਹੋ ਹੀ ਆ ਵੀ ਆ ਜਿਹੜਾ ਗਾਰਾ ਸਾਰਾ ਇਕੱਠਾ ਪੱਧਰਾ ਕਰਦੇ ਨੇ ਪਾ ਪੂ ਕੇ ਮਿੱਟੀ ਮੁੱਟੀ ਤੇ ਇੱਕੋ ਜਿਹਾ ਹੋ ਜਾਵੇ ਤੇ ਸਭ ਤੋਂ ਵਧੀਆ ਹੋ ਜੇ, ਬਹਿਣ ਵਾਲੇ ਵੀ ਸਾਰੇ ਸੌਖੇ ਬਹਿਣ। ਜਿਹੜਾ ਕੋਈ ਆਉਂਦਾ ਕੋਈ ਚੰਗੀ ਤਰ੍ਹਾਂ ਇੱਕ ਥਾਂ ਚੰਗੇ ਥਾਂ ਲਾ ਕੇ ਦੂਜੇ ਥਾਂ ਉਤਰੇ ਪੈ ਰਹਿੰਦਾ, ਗੰਦ ਮੰਦ ਕਰਨਗੇ ਕੀ ਉਹ। ਟਰਾਲੀ ਟੂਲੀਆਂ ਲਾ ਕੇ, ਟਰਾਲੀਆਂ ਟੂਲੀਆਂ ਸਾਰੇ ਜਿੰਨੇ ਹੈਗੇ ਲਾ ਲੂ ਕੇ, ਆਲੂਆਂ ਗੰਢੇ ਵਾਲੇ ਲਾ ਕੇ ਟਰਾਲੀਆਂ ਇਹੋ ਭਰੇ ਜਾਂਦੇ ਬਾਜ਼ਾਰ, ਦੂਜਿਆਂ ਇੱਥੇ ਕੀ ਵੇਚਣਾ ਕਰਨਾ। ਕੂੜਾ ਦੇ ਆਵੇ ਸਾਰੇ ਬੰਨੇ ਪਰਲੇ ਬੰਨੇ ਵਿਹਲਾ ਹੀ ਆ ਸਾਰਾ, ਉੱਥੇ ਲੈ ਜਾਣ ਚੁੱਕ ਕੇ ਕੀੜੇ ਖੜਨ ਤੇ ਫੇਰ ਹੀ ਆ।
ਬਹੁਤ ਗੰਦਗੀ ਆ ਭਾਜੀ ਇੱਥੇ ਤੇ, ਬਹੁਤ ਗੰਦਗੀ ਆ। ਉੱਥੇ ਢੇਰ ਸਬਜ਼ੀਆਂ ਦੇ ਤੇ ਉੱਥੇ ਗ- ਗੰਦਗੀ ਦੇ ਖਾਣ ਵਾਲੀ ਤੇ ਹੈਗੀ ਭਾਜੀ, ਹੁਣ ਸਫਾਈ ਹੋਵੇ ਤੇ ਫੇਰ ਹੀ ਆ, ਖਾਣੀ ਮਜਬੂਰੀ ਨੂੰ ਪੈਂਦੀ ਹੈ ਸਾਨੂੰ ਤੇ। ਸਾਨੂੰ ਆ ਵੀ ਸਫਾਈ ਚਾਹੀਦੀ ਆ, ਸਬਜ਼ੀਆਂ ਵਾਲੀ ਮੰਡੀ 'ਚ ਤੇ ਬਹੁਤ ਸਫਾਈ ਚਾਹੀਦੀ ਆ ਨਾ।
ਅਸੀਂ ਤਾਂ ਮੁੱਲੇ ਮੰਡੀ ਆਏ ਹਾਂ ਸਬਜ਼ੀ ਖਰੀਦਣ। ਸਫਾਈ ਪ੍ਰਬੰਧ ਤਾਂ ਕੋਈ ਨਹੀਂ ਹੈ ਜੀ, ਜਦੋਂ ਮੀਂਹ ਪੈ ਜਾਂਦਾ ਤਾਂ ਉਦੋਂ ਤਾਂ ਬਹੁਤ ਬੁਰਾ ਹੀ ਹਾਲ ਹੁੰਦਾ ਇੱਥੇ। ਉਹ ਤਾਂ ਸਬਜ਼ੀ ਖਰੀਦਣ ਨੂੰ ਜੀ ਨਹੀਂ ਕਰਦਾ ਉੱਥੇ। ਜੇ ਸਰਕਾਰ ਸਰਕਾਰ ਨੂੰ ਚਾਹੀਦਾ ਵੀ ਸਫਾਈ, ਤੁਸੀਂ ਆਉਣੀ ਵੇਖ ਲਓ, ਅਜੇ ਤੇ ਸੁੱਕ ਪੁੱਕਾ ਵਾ, ਕੋਈ ਮੀਂਹ ਨਹੀਂ, ਕੋਈ ਬਾਰਿਸ਼ ਨਹੀਂ, ਤੇ ਕੁੱਤੇ ਕਿਤੇ ਤੁਰੇ ਫਿਰਦੇ ਆ, ਕੋਈ ਗੰਦ, ਕੋਈ ਸਬਜ਼ੀ, ਇਹ ਤਾਂ ਮਜਬੂਰੀ ਨੂੰ ਬੰਦਾ ਖਰੀਦਣਾ ਪੈਂਦਾ ਵਾ। ਉੱਥੇ ਸਬਜ਼ੀ ਦੀਆਂ ਟੋਰੀਆਂ, ਉੱਥੇ ਗੰਦ ਦੀਆਂ ਢੇਰੀਆਂ ਪਈਆਂ।
ਪੂਰੇ ਸ਼ਹਿਰ ਨੂੰ ਸਬਜ਼ੀ ਸਪਲਾਈ ਕਰਨ ਵਾਲੀ ਬੱਲਾ ਮੰਡੀ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ। ਤਸਵੀਰਾਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹਨ। ਗੱਲਬਾਤ ਕਰਦੇ ਹੋਏ ਲੋਕਾਂ ਨੇ ਆਖਿਆ ਕਿ ਸਬਜ਼ੀ ਮੰਡੀ ਦੀ ਜਿਹੜੀ ਹਾਲਤ ਹੈ ਤਰਸਯੋਗ ਬਣੀ ਹੋਈ ਹੈ, ਪਰ ਉਹਨਾਂ ਨੂੰ ਮਜਬੂਰੀ ਕਾਰਨ ਇੱਥੋਂ ਸਬਜ਼ੀ ਖਰੀਦਣੀ ਪੈਂਦੀ ਹੈ। ਉਹਨਾਂ ਸਰਕਾਰਾਂ ਨੂੰ ਅਪੀਲ ਕੀਤੀ ਕਿ ਜਿਹੜੀ ਸਬਜ਼ੀ ਮੰਡੀ ਦੀ ਖਸਤਾ ਹਾਲ ਹੈ, ਸਰਕਾਰ ਇਸ ਵੱਲ ਜਲਦ ਤੋਂ ਜਲਦ ਧਿਆਨ ਦੇਵੇ। Amritsar Fastway khabarnama ਲਈ ਰਕੇਸ਼ ਕੁਮਾਰ।